ਛੇ ਵਜੇ ਦਾ ਟਾਈਮ ਹੋ ਗਿਆ ਤੇ ਹੁਣ ਪਹੁੰਚੇ ਆ।
ਹਾਂ ਦੱਸ,
ਹੂੰ
ਕਮਰਾ ਲਈਏ ਕਿ ਨਾ ਲਈਏ?
ਕਮਰਾ ਕੁਮਰਾ ਦੇਖਦੇ ਆ। ਐ ਲੱਗਦਾ ਜਿਵੇਂ ਫੋਰਨ ਕੰਟਰੀ ਜਾ ਕੇ ਹੁੰਦੇ ਆ ਹਨੀ, ਇੱਥੇ ਆਣ ਸਾਰੇ। ਸਾਰੀਆਂ ਇਮਾਰਤਾਂ ਬਹੁਤ ਤਗੜੇ ਤਗੜੀਆਂ ਬਣਾ ਰੱਖੀਆਂ ਨੇ, ਬਹੁਤ ਸੋਹਣੀ ਇਮਾਰਤ ਬਣਾ ਰੱਖੀ ਆ ਬਾਬਾ ਸਾਹਿਬ ਜੀ ਦੀ। ਬਹੁਤ ਸੋਹਣਾ ਬਣਾਇਆ ਹੋਇਆ ਪਾਰਲੀਮੈਂਟ ਇਹ। ਐ ਜਿਵੇਂ ਪਾਰਲੀਮੈਂਟ ਨਹੀਂ ਹੁੰਦਾ ਹੈਗਾ ਉਹ ਸੱਚੋਂ
ਪਾਰਲੀਮੈਂਟ ਹੀ ਆ, ਪਾਰਲੀਮੈਂਟ ਹਾਊਸ ਹੈ।
ਹੈ।
ਕਰਨਾ ਕਰਨਾ
ਇਹ ਕੀ ਚੀਜ਼ ਆ? ਅੱਜ ਸਕਰੀਨ ਬੰਦ ਪਈ ਆ। ਓ ਹੋ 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 ਹਾਂ, ਇਮਾਰਤ ਤਾਂ ਬਹੁਤ ਸੋਹਣੀ ਲੱਗਦੀ ਆ ਉਹ। ਇੱਥੋਂ ਦੇਖੋ ਵਿਊ ਕਿੰਨਾ ਸ਼ਾਨਦਾਰ ਆਂਦਾ ਉਹ ਸਰਾਂ ਦਾ।
ਤੂੰ ਜਿਹੜੇ ਆ ਸਾਰੇ ਮੂੰਹ ਨੇ, ਫੁਆਰੇ ਨੇ ਸਾਰੇ ਇਹ।
ਹਾਂ, ਫੁਹਾਰੇ ਨੇ ਆ ਸ਼ੇਰਾਂ ਦੇ।
ਹਾਂ, ਮੂੰਹ 'ਚ ਪਾਣੀ ਆਉਂਦਾ ਨਾ। ਹਾਂ,
ਅੱਛਾ,
ਤੈਨੂੰ ਨੀ ਪਤਾ ਹੈ,
ਆ ਕਰੀਏ, ਬਹੁਤ ਸੋਹਣੀ ਕਰਕੇ ਆ।
ਮੂੰਹ 'ਚ ਪਾਣੀ ਨਿਕਲਦਾ ਨਾ।
ਆ ਟਾਈਮ ਬਹੁਤ ਹੋ ਗਿਆ ਆਪਾਂ।
ਮਾਰਕੀਟ ਵਿੱਚ ਮਾਰਕੀਟ ਸਾਰਾ ਕੀ ਮਾਰ ਉਹ ਕਿੰਨੀ ਚੀਜ਼ ਆਵਾ ਇਹ
ਹੈ
ਇਹ ਕਿੰਨੀ ਚੀਜ਼ ਆਵਾ ਇਹ ਬਿਜਲੀ ਹੋਣਾ
ਇੱਥੇ
ਕਰ ਗਿਆ ਐ ਕਰ ਗਿਆ ਏਸੀ ਚ ਵੜ ਕੇ ਕਰ
ਕਿੱਥੇ
ਏਟੀਐਮ ਚ ਵੜ ਕੇ ਕਰ ਗਿਆ ਏਸੀ ਲੱਗਿਆ ਹੋਇਆ, ਸੀਰੀਅਸ ਕਹਿ ਰਿਹਾ ਕਰਨਾ ਹੈਗਾ ਮੇਰੇ ਕੋਲ ਵਿਸ਼ਵਾਸ ਹੈ।
ਦੇਖਦੇ ਹਾਂ ਆਪਾਂ ਤੇ ਜਾਈਏ ਤਾਂ ਸਹੀ ਮੂਹਰੇ, ਰੂਮ ਰਾਮ ਦਾ ਦੇਖਦੇ ਹਾਂ ਫਿਰ ਆਪਾਂ।
ਉਹ ਦੂਰ ਦੂਰ
ਹੈਂ ਤੈਨੂੰ ਯਾਰ ਇੰਨੀ ਨੀਂਦ ਕੱਢ ਲਈ ਤੈਨੇ, ਹੋਰ ਤੈਨੂੰ ਕਿੰਨੀ ਕੁ ਨੀਂਦ ਆ ਰਹੀ ਆ? ਲੈ ਮੇਰੀਆਂ ਤਾਂ ਨੀਂਦ ਹੀ ਉੱਡ ਗਈ ਮੇਰੀ ਤਾਂ, ਦੋ ਵੱਜ ਰਹੇ ਆ ਲਾ ਲਾ ਹਿਸਾਬ।
ਤੂੰ ਕਹੀਂ ਵੀ ਨੀਂਦ ਆ ਰਹੀ ਹੈ, ਮੈਂ ਕਦੇ ਵੀਡੀਓ ਉੱਤੇ ਕਮਰੇ ਹੋਵੇ।
ਅਗਲਾ ਸੋਣਾ।
ਨਹੀਂ, ਮੈਂ ਇਹ ਕਹਿ ਰਿਹਾ ਵੀ ਤੈਨੂੰ ਪੁੱਛ ਰਿਹਾ ਵੀ ਜੇ ਤੈਨੂੰ ਨੀਂਦ ਆ ਰਹੀ ਆ ਤਾਂ ਕਮਰਾ ਲੈ ਲੈ, ਅਦਰਵਾਈਜ਼ ਮੈਨੂੰ ਕੋਈ ਜ਼ਰੂਰਤ ਨਹੀਂ ਹੈ, ਇਸ ਵਾਰ ਲੋੜ ਨਹੀਂ ਕਮਰੇ ਦੀ।
ਹਾਂ,
ਠੀਕ ਹੈ,
ਤੇ ਆਪਾਂ ਹੁਣ ਆ ਰਹੇ ਹਾਂ ਜਲਿਆਂ ਵਾਲੇ ਬਾਗ ਲਵੇ, ਤੇ ਜਲਿਆਂ ਵਾਲਾ ਬਾਗ ਕੋਸ਼ਿਸ਼ ਹੋਊਗੀ ਜੇ ਸਵੇਰੇ ਦੇਖ ਸਕੀਏ ਤਾਂ ਦੇਖਾਂਗੇ। ਤੇ ਯਾਰ ਸੀਨਰੀ ਬਹੁਤ ਜ਼ਿਆਦਾ ਆ ਰਿਹਾ ਜਲਿਆਂ ਵਾਲਾ ਬਾਗ।
ਵੈਸੇ ਇਹਦਾ ਇੱਧਰ ਉਹਨਾਂ ਨੂੰ ਲਿਖਿਆ ਹੋਇਆ ਉਹ ਤਾਂ ਪਰਲੀ ਸਾਈਡ ਤੋਂ ਗੇਟ ਆ ਇਹਦਾ ਮੈਨੂੰ ਲੱਗਦਾ ਮੇਨ ਗੇਟ ਤਾਂ ਉੱਧਰ ਹੀ ਆ।
ਗੇਟ
ਇਹ ਪਿੱਛੇ ਮਿਰਚ ਸ਼ਾਪ ਦੇਖ ਲਓ ਵੀ ਆ ਮੈਨੂੰ ਇਹ ਵੀ
ਤੇ ਹੁਣ ਆਪਾਂ ਇੱਧਰ ਜਾਣਾ
ਕੈਮਰਾ ਦੇਖ ਲਈ ਦਵਾਈ
ਕਾਦੀ ਆਹ ਦੇਖ ਭੈਣ ਚੋ, ਆਹ ਸ਼ਾਨਦਾਰ ਮਾਰਕੀਟ ਆ ਯਾਰ ਪੂਰੀ। ਪੁਰਾਣੇ ਟਾਈਪ ਦੀਆਂ ਹਲਕੀਆਂ ਦੀਆਂ ਬਿਲਡਿੰਗਾਂ ਸਾਰੀਆਂ। ਆਹ ਤਰਾਸ਼ੀ ਕਿੰਨੀ ਸੋਹਣੀ ਕਰਤੀ ਆ ਡਿਜ਼ਾਈਨਿੰਗ। ਭੈਣ ਚੋ ਲੱਡੂ ਗੋਪਾਲ ਨੂੰ ਵੀ ਉਰੇ ਮੱਥਾ ਟਪਾ ਕਾਨ ਲਿਆਏ ਨੇ।
ਅਨਪੜ੍ਹ ਲੋਕ ਨੇ। ਪੈਸਾ ਜੋ ਆ ਕੋਵੇ ਉਹਦੇ ਚ ਪੜੀ ਲਾ ਸਾਈਡ ਤੇ ਲਾ ਕੇ ਹੁਣ ਬੋਲ ਤੇ ਕਾਣਾ ਕੁਝ।
ਹੂੰ ਹੂੰ ਮੇਨ ਐਂਟਰੀ ਹੋ ਰਹੀ ਹੈ ਨੀ, ਆ ਗਏ ਨੇੜੇ। ਆ ਗਈ ਮੇਨ ਐਂਟਰੀ ਜਿੱਥੋਂ ਆਪਾਂ ਐਂਟਰ ਕਰਨਾ। ਹੁਣ ਗੱਲ ਸੁਣ ਮੇਰੀ, ਉਧਰ ਕੀ ਕਰੇਗਾ? ਬ- ਜੁੱਤੇ ਜਮਾ ਕਰਾਣੇ ਆ? ਪਾਣੀ ਤਾਂ ਪੀਨੇ ਆ। ਮੈਂ ਕਰਦੀ ਵੀ ਜੇ ਐਂ ਪੈ ਸਕੀਏ ਆਪਾਂ ਹੈ। ਆ ਲੋਕ ਜਿਵੇਂ ਪਏ ਨੇ, ਆ ਦੇਖ ਸ਼ਾਂਤੀ ਨਾਲ ਚੱਲਦੇ ਆ। ਇੱਕ ਮਿੰਟ, ਲੋਕ ਜਨਤਾ ਬਹੁਤ ਪਈ ਹੈ ਇੱਥੇ। ਬਾਕੀ ਐਂਟਰੀ ਦੇਖਦੇ ਆ। ਲੋ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ।
ਇਹ ਸਾਰਾ ਧੋਇਆ ਜਾ ਰਿਹਾ ਹੈ। ਦਰਬਾਰ ਸਾਹਿਬ ਪਾਣੀ ਖੜਾ ਰੱਖਿਆ ਬਹੁਤ ਜ਼ਿਆਦਾ। ਪ੍ਰਸਾਦ ਦੀ ਜਗ੍ਹਾ ਤੇ ਆ ਜੀ। ਗੇਟ ਐਂਟਰੀ ਆ, ਜਿੱਥੋਂ ਅਸੀਂ ਆਏ ਹਾਂ। ਪਾਠ ਤਾਂ ਚੌਵੀ ਘੰਟੇ ਚੱਲਦਾ ਹੈ ਨਾ।
ਕੋਈ ਸ਼ਬਦ ਲਿਖਿਆ
ਹੂੰ। ਤੇ ਬਾਕੀ ਦਾ ਤੁਹਾਨੂੰ ਬਲੌਗ ਅਸੀਂ ਸਵੇਰੇ ਦਿਖਾਵਾਂਗੇ ਤੇ ਜੋ ਜੋ ਕੀ ਅਸੀਂ ਦੇਖਾਂਗੇ। ਬਹੁਤ ਸੋਹਣਾ ਨਜ਼ਾਰਾ। ਹੁਣ ਆਪਾਂ ਲੰਗਰ ਹਾਲ ਕਣੀ ਜਾ ਰਹੇ ਹਾਂ।
ਲੰਗਰ ਕਿਹਨੇ ਖਾਣਾ? ਮੈਂ ਤਾਂ ਸੋਚ ਨਹੀਂ ਸਕਦਾ ਲੰਗਰ ਚੱਲਣ ਦਾ ਮੇਰੇ ਮੂੰਹ ਚੱਲਦਾ ਪਾਣੀ ਮਿਲ ਗਿਆ ਮੇਰੇ।
ਹੂੰ ਹਾਂ, ਇਹ ਲੰਗਰ ਹਾਲ ਆ ਇੱਥੇ ਦਾ। ਸਾਰੀਆਂ ਇੱਟਾਂ ਛੋਟੀਆਂ ਨੱਕਾਸ਼ੀ ਕਰੀ ਹੋਈ ਆ, ਇੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਤੇ ਲੜੀਆਂ ਜਿਹੀਆਂ ਲੱਗੀਆਂ ਹੋਈਆਂ।
ਦਸਵੀਂ ਘਰ ਇੱਧਰ ਹੀ ਹੈ ਬਲੀ।
ਹਾਂ,
ਇੱਥੇ ਜਮਾ ਕਰਾ ਲੈਂਦੇ। ਇੱਥੇ
ਸਵੇਰੇ ਦਾ ਇੱਥੇ ਆ। ਐਸ ਜੀ ਪੀ ਸੀ ਦਾ ਦਫ਼ਤਰ ਆ ਇਹ। ਆ ਜੋੜਾ ਘਰ ਆ, ਜੋੜਾ ਘਰ ਦੇ ਨਾ।
ਅੰਮ੍ਰਿਤਸਰ ਰੋਡ ਤੇ
ਹੂੰ, ਇਹਦਾ ਦਫ਼ਤਰ ਆ। ਹੁਣ ਆ ਗਿਆ ਪੰਜ ਜਲਿਆਂ ਵਾਲੇ ਬਾਗ 'ਚ। ਜਲਿਆਂ ਵਾਲੇ ਬਾਗ 'ਚ ਦੇਖਦੇ ਹਾਂ ਕਿ ਕੁਛ।
खौफनाक दृश्य था। सरदफा यातना, जानलेवा सन्नाटा और गहन आघात आज भी हिंदुस्तान के सीने में गूंज रहे हैं। These walls to the age-old Sicily of food grains shops, these were the The British Sultan guards and zamindars exploited Since seventeen sixty-five, the brutalities that they practiced are codified and known as the Fair Wage. Amritsar में कई गिरफ्तारियां की। इसी बीच हिंदू कॉलेज में एक बैठक आयोजित की गई, जिसमें सदस्यों ने अगले दिन शाम साढ़े चार बजे जलियांवाला बाग में एक सार्वजनिक
ਸਾਰਾ ਪੁਰਾਣੀ ਇੱਟ ਦਾ ਬਣ ਰਿਹਾ ਹੈ। ਇਹਨੂੰ ਕਿਹਾ ਜਾਂਦਾ ਖੂਨੀ ਖੂਹ। ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਆ ਥੋੜਾ ਜਿਹਾ। ਅੰਦਾਜ਼ਾ ਹੈ ਹੀ ਨਹੀਂ ਡੂੰਘੇ ਦਾ ਤਾਂ।
ਅੱਜ ਵੀ ਕੰਧ ਉਹੀ ਆ ਜਿੱਥੇ ਕਿ ਆਪਣਾ ਗੋਲੀਆਂ ਲੱਗੀਆਂ ਸੀ।
Straight away. Yes, I had made up my mind. It was only wondering when the actual time came, would I fire or not? As a matter of fact, you continued firing until ammunition.
ਪੁਰਾਣੀਆਂ ਕੰਧਾਂ ਸਾਰੀਆਂ ਉਸੇ ਲੋਟ ਰੀਨਿਊ ਕਰੀਆਂ ਹੋਈਆਂ ਨੇ ਸਰਹੰਦੀ ਇੱਟ ਨਾਲੇ। ਸ਼ਾਇਦ ਇੱਧਰ ਵੀ ਕੁਝ ਹੈਗਾ, ਦੇਖ ਕੇ ਆਉਂਦੇ ਆ। ਕਿਆ ਉਸੇ ਲੋਟ ਹੋਇਆ ਸਾਰਾ ਪੁਰਾਣਾ। ਤੁਹਾਨੂੰ ਮੈਂ ਨਜ਼ਦੀਕ ਤੋਂ ਦਿਖਾਣਾ ਦੂਜੀ ਤੀਜੀ ਮੰਜ਼ਿਲ ਤੱਕ, ਜਿਹਨੂੰ ਜੋਤ ਦੇ ਨਾਂ ਤੋਂ ਬੁਲਾਇਆ ਜਾਂਦਾ ਹੈ।
ਬਹੁਤ ਵਧੀਆ, ਬਹੁਤ ਹੀ ਹੋ ਗਿਆ ਫਰੇਟ। ਹੂੰ।
ਹੁਣ ਆਪਾਂ ਜਾਣ ਦਾ ਰਸਤਾ ਦੇਖਦੇ ਹਾਂ ਕਿਧਰੇ ਪਾਸੋਂ।
ਪੂਰਾ ਬਣਾ ਵਧੀਆ ਕਰਕੇ ਕੰਧ ਨੇੜੇ।
ਇਹ ਨਿਸ਼ਾਨ ਉੱਥੇ ਮੌਜੂਦ।
ਚੱਲਦੇ ਆ ਤੁਹਾਨੂੰ ਲੈ ਕੇ ਸੂਰਤ ਜਗ੍ਹਾ ਤੇ। ਇਹ ਵੀ ਕੋਈ ਜਗ੍ਹਾ ਬਣਾਈ ਆ, ਪਰ ਬਹੁਤ ਸੋਹਣੀ ਬਣਾਈ ਆ। ਪਤਾ ਵੀ ਕੀ ਚੀਜ਼ ਆ, ਅੰਦਰੋਂ ਖਾਲੀ ਆ। ਓ ਹੋ ਹੋ ਹੋ, ਇੱਥੇ ਵੀ ਗੋਲੀਆਂ ਲੱਗਣ ਦੇ ਨਿਸ਼ਾਨ ਨੇ। ਲਾਈਟਿੰਗ ਲਾ ਰੱਖਿਆ, ਪਰ ਰਾਤ ਨੂੰ ਜ਼ਿਆਦਾ ਸੋਹਣਾ ਲੱਗਦਾ ਹੈ। ਪਰ ਹੁਣ ਸਮਾਂ ਨਹੀਂ ਆਪਣੇ ਲਵੇ, ਆਪਾਂ ਹੁਣ ਜਾਣ ਦੀ ਤਿਆਰੀ ਕਰਦੇ ਹਾਂ ਬੈਕ। ਜਗ੍ਹਾ ਬਣਾਈ ਹੈ, ਪਰ ਐ ਨਹੀਂ ਪਤਾ ਕਾਹਦੀ ਜਗ੍ਹਾ ਤੇ ਲਿਖਤੀ ਚ ਕੁਛ ਦਿੱਤਾ ਹੈ। ਹੁਣ ਸਾਡਾ ਜਾਣ ਦਾ ਸਮਾਂ ਹੈ। ਆ ਬਾਹਰ ਨਿਕਲਣ ਸਾਰ ਫੇਰ ਮਾਰਕੀਟ ਸੀ, ਮਾਰਕੀਟ ਤੋਂ ਬਾਅਦ ਆਹ ਗੁਰੂ ਘਰ ਫੇਰ ਆਪਾਂ ਆ ਗਏ। ਲੈ ਇੱਧਰ ਦਾ ਗੱਲ ਬਤਾੜ। ਅੱਜ ਅਸੀਂ ਆਏ ਹਾਂ ਦੁਰਗਿਆਣਾ ਮੰਦਿਰ, ਜੋ ਕਿ ਅੰਮ੍ਰਿਤਸਰ ਵਿੱਚ ਸਥਿਤ ਆ, ਤੇ ਇਹ ਹੂਬਹੂ ਅੰਮ੍ਰਿਤਸਰ ਦੇ ਵਾਂਗੂ ਬਣਾਇਆ ਹੈ। ਉਹੀ ਸਰੋਵਰ, ਉਹੀ ਗੋਲਡਨ ਟੈਂਪਲ, ਕਿੰਨੇ ਕਿੰਨੇ ਮੰਜ਼ਿਲੇ ਬਣਾ ਰੱਖੇ ਨੇ। ਆਹ ਪੁਰਾਣੀ ਇੱਟ ਦਾ ਬਣਾ ਰੱਖਿਆ ਸਾਰਾ।
ਓ ਹੋ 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 ਹੋ, ਐਂਟਰੀ ਹੈ ਕਿੱਡੀ ਸ਼ਾਨਦਾਰ। ਵਾਹ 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 ਵਾਹ, ਉੱਪਰ ਦੇਖੋ ਚਾਚਾ, ਸਾਰੀ ਸ਼ੀਸ਼ੇ ਦੀ ਕਾਰੀਗਰੀ ਕਰੇ ਹੈ।
ਫਰਕ ਤਾਂ ਹੈ।
ਹਾਂ, ਉਹ ਬਹੁਤ, ਪਰ ਇਹ ਨਹੀਂ ਪਤਾ ਵੀ ਇਹ ਰੀਅਲ ਸੋਨਾ ਜਾਂ ਕੀ। ਸਾਰੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਦਰਵਾਜ਼ਿਆਂ ਦੇ ਬਹੁਤ ਘੈਂਟ ਕਾਰੀਗਰੀ ਕਰੀ ਹੋਈ ਹੈ। ਚਾਰ ਪੰਜ ਦਰਵਾਜ਼ੇ ਨੇ, ਚਾਰ ਪੰਜਾਂ ਤੇ ਇਹ ਕੰਮ ਕਰਿਆ ਹੋਇਆ। ਫਰੰਟ ਫਰੰਟ ਬਣਾ ਰੱਖਿਆ ਜਾਂ ਕੁਛ ਹਨੀ। ਆਇਆ ਇੱਧਰ ਹੀ ਆਇਆ,
ਬੰਦ ਹੈ ਫਿਰ।
ਖੋਲਤਾ ਦੀ।
ਲੋ ਜੀ, ਅਸੀਂ ਆ ਗਏ ਅੰਮ੍ਰਿਤਸਰ ਦੇ ਸਟੇਸ਼ਨ ਤੇ ਬਸ ਇੱਥੋਂ ਚੱਲਦੇ ਹਾਂ ਹੁਣ ਰਾਜਪੁਰੇ ਨੂੰ।